بند کرو بند کروٹیا مدا مرد آباد مردا مرد پنجاب مرد

پتا okay. جاری

ਵਾਪਸ ਤੇ ਕੀ ਮੌਤ ਮਰੇਗਾ ਰਾਜਪੇਟਰੇ ਦਾ ਜਿੰਦਾਬਾਦ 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 ਦੇਖੋ ਪੰਜਾਬ ਸਰਕਾਰ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ ਅੱਜ ਪੰਜਾਬ ਦੇ ਮੁਲਾਜ਼ਮਾਂ ਨੂੰ ਉਹਨਾਂ ਤੇ ਬੜੀ ਇੱਕ ਹੈਰਾਨੀ ਆ ਰਹੀ ਕਿ ਉਹ ਬੰਦੇ ਸਾਡੇ ਮੁੱਖ ਮੰਤਰੀ ਸਾਹਿਬ ਮੁਲਾਜ਼ਮਾਂ ਨਾਲ ਗੱਲਬਾਤ ਕਰਨ ਤੋਂ ਭੱਜ ਕਿਉਂ ਰਹੇ ਆ ਇਹ ਜਿਹੜੇ ਮੁਲਾਜ਼ਮ ਹੈ 50000 ਮੁਲਾਜ਼ਮ ਅੱਜ ਸਟ੍ਰਾਈਕ ਤੇ ਗਏ ਆ ਉਹ ਸਰਕਾਰ ਨੂੰ ਨੋਟਿਸ ਦੇ ਕੇ ਗਏ ਆ ਡਿਊਟੀ ਤੇ ਇਹਨਾਂ ਦੀ ਇਹ ਬਣਦੀ ਸੀ ਕਿ ਸਾਨੂੰ ਸਟ੍ਰਾਈਕ ਤੇ ਜਾਣ ਹੀ ਨਾ ਦਿੰਦੇ ਸਾਡੇ ਨਾਲ ਗੱਲਬਾਤ ਕਰਦੇ ਜੋ ਕੋਈ ਇਹਨਾਂ ਦੀ ਮਜਬੂਰੀ ਸੀ ਡਿਸਕਸ ਕਰਦੇ ਅਸੀਂ ਪੜ੍ਹੀ ਲਿਖੀ ਕਲਾਸ ਹੈ ਪਰ ਜੇ ਗੱਲ ਹੀ ਨਹੀਂ ਕਰਦੇ ਅੜੀਲ ਰੁਪਈਆ ਤਾਂ ਸਰ ਮੁਲਾਜ਼ਮ ਇਸ ਨੂੰ ਬਰਦਾਸ਼ਤ ਨਹੀਂ ਕਰੂਗੇ ਅੱਜ ਪੰਜਾਬ ਦੇ ਮਿਨਿਸਟਰੀਅਲ ਪੰਜਾਬ ਸਟੇਟ ਮਿਨਿਸਟਰੀਅਲ ਸਬਸਿਡਿਯੂਨ ਜਿਹੜੀ ਪਿਛਲੇ 8 ਨਵੰਬਰ ਤੋਂ ਲਗਾਤਾਰ ਹੜਤਾਲ ਤੇ ਚੱਲ ਰਹੀ ਆ ਸਾਡੀ 14 ਤੇ 15 ਤਰੀਕ ਦੀ ਸਮੂਹਿਕ ਛੁੱਟੀ ਸੀਗੀ ਅੱਜ ਸਾਰੇ ਪੰਜਾਬ ਦੇ 50 ਹਜ਼ਾਰ ਮੁਲਾਜ਼ਮ ਛੁੱਟੀ ਤੇ ਆ ਸਾਂਝਾ ਫਰੰਟ ਵੱਲੋਂ ਸਾਡੀਆਂ ਭਰਾਤਰੀ ਜਥੇਬੰਦੀਆਂ ਜਿਹੜੀ ਕਿ ਬਹੁਤ ਵੱਡੀ ਫਰੰਟ ਹੈ ਪੰਜਾਬ ਦੇ ਮੁਲਾਜ਼ਮਾਂ ਦਾ ਉਧਰ ਚੰਡੀਗੜ੍ਹ ਦੇ ਵਿੱਚ ਇੱਕ ਸਾਂਝਾ ਮੁਲਾਜ਼ਮ ਮੰਚ ਹੈ ਸਿਵਲ ਸਿਕਤਰੀ ਤੇ ਡਾਇਰੈਕਟਰ ਅਡਰ ਦੇ ਸਾਥੀਆਂ ਦਾ ਉਹਨਾਂ ਦੀ ਵੀ ਸਾਨੂੰ ਪੂਰਨ ਹਮਾਇਤ ਆ ਰਹੀ ਆ ਹੁਣ ਪੰਜਾਬ ਦੇ ਮੁਲਾਜ਼ਮ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ ਆ ਮੈਂ ਸਰਕਾਰ ਨੂੰ ਇੱਕ ਗੱਲ ਦੀ ਜ਼ਰੂਰ ਧੰਨਵਾਦ ਕਰਦਾ ਕਿ ਇਹਨਾਂ ਨੇ ਅੱਜ ਸਾਰੇ ਪੰਜਾਬ ਦੇ ਮੁਲਾਜ਼ਮਾਂ ਨੂੰ ਇਕੱਠੇ ਕਰ ਦਿੱਤਾ ਤੇ ਇਹ ਜਿਹੜੇ ਮੁਲਾਜ਼ਮ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਠੇ ਹੋ ਕੇ ਆਪਣੇ ਹੱਕ ਲੈਣਗੇ ਪੰਜਾਬ ਸਰਕਾਰ ਦੇ ਨਾਲ ਜਿਹੜੇ ਇਹਨਾਂ ਦੀਆਂ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹਨੂੰ ਲਾਗੂ ਕਰਵਾਉਣਗੇ ਜਿਵੇਂ ਅਸੀਂ ਪੰਜਾਬ ਮੁਲਾਜ਼ਮ ਦੇ ਪੈਨਸ਼ਨ ਸੰਜਾ ਫੰਡ ਵੱਲੋਂ 14 ਤੇ 15 ਤਰੀਕ ਨੂੰ ਦੋ ਦਿਨ ਰੱਖੇ ਸੀਗੇ ਜਿਦੇ ਵਿੱਚ ਅਸੀਂ ਸਮੁੱਚੇ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਦੀਆਂ ਆਰਥਿਕਾਂ ਫੂਕਣ ਦਾ ਪ੍ਰੋਗਰਾਮ ਸੀਗਾ ਇਹ ਆਰਥਿਕਾਂ ਇਸ ਕਰਕੇ ਫੂਕੀਆਂ ਜਾ ਰਹੀਆਂ ਕਿ 8 ਨਵੰਬਰ ਤੋਂ ਮਿਸਟੀਰੀਅਲ ਮੁਲਾਜ਼ਮ ਜਿਹੜੇ ਨੇ ਕਲੈਰੀਕਲ ਮੁਲਾਜ਼ਮ ਜਿਹੜੇ ਨੇ ਉਹ ਲਗਾਤਾਰ ਹੜਤਾਲ ਦੇ ਉੱਤੇ ਨੇ ਪੈਨ ਡਾਉਨ ਹੈ ਕੰਪਿਊਟਰ ਬੰਦ ਹੈ ਤੇ ਉਹਨਾਂ ਨੇ ਆਨਲਾਈਨ ਕੰਮ ਬੰਦ ਕੀਤਾ ਹੋਇਆ ਲਗਾਤਾਰ ਹੜਤਾਲ ਦੇ ਉੱਤੇ ਹੈ ਜਿਨ੍ਹਾਂ ਮੰਗਾਂ ਨੂੰ ਲੈ ਕੇ ਉਹ ਹੜਤਾਲ ਕਰ ਰਹੇ ਨੇ ਉਹ ਕੱਲੇ ਉਹਨਾਂ ਨਾਲ ਸੰਬੰਧ ਨਹੀਂ ਮੁਲਾਜ਼ਮਾਂ ਦਾ ਉਸੁੱੱਚੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਨਾਲ ਸੰਬੰਧ ਹੈ ਭਾਵੇਂ ਕੱਚੇ ਮੁਲਾਜ਼ਮੇ ਨੂੰ ਪੱਕੇ ਕਰਨ ਦਾ ਸਵਾਲ ਹੋਵੇ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਦਾ ਸਵਾਲ ਹੋਵੇ ਤੇ ਰੋਕਿਆ ਮਹंगाई भत्ता ਜਾਰੀ ਕਰਨ ਦੀ ਗੱਲ ਹੋਵੇ ਤੇ ਪੇ ਕਮਿਸ਼ਨ ਦੇ ਬਕਾਇਆ ਦੀ ਗੱਲ ਹੋਵੇ ਪ੍ਰਵੇਸ਼ਨ ਪੀਰੀਡ ਖਤਮ ਕਰਨ ਦੀ ਗੱਲ ਹੋਵੇ 200 ਜੱਗੀਰ ਜੱਗੀਰ ਟੈਕਸ ਵਾਪਸ ਕਰਨ ਦੀ ਗੱਲ ਹੋਵੇ ਉਹਨਾਂ ਮੰਗਾਂ ਦੇ ਲਈ ਜਿੱਥੇ ਮਿਨਿਸਟਰੀ ਰੀਅਲ ਸਰਬਜੁਨੀ ਨੇ ਲਗਾਤਾਰ ਹਰਤਾ ਦੇ ਉੱਤੇ ਹੈ ਉੱਥੇ ਪੰਜਾਬ ਦੇ ਅੰਦਰ ਪੰਜਾਬ ਦਾ ਮੁਲਾਜ਼ਮਾਂ ਦੇ ਪੈਨਸ਼ਨ ਸੰਘਾ ਫਰੰਟ ਲਗਾਤਾਰ ਸੰਘਰਸ਼ੀਲ ਹੈ ਤੇ ਉਹਦੇ ਵੱਲੋਂ ਇਸ ਹਰਤਾ ਦੇ ਸਮਰਥਨ ਦੇ ਵਿੱਚ ਤੇ ਸਰਕਾਰ ਨੂੰ ਇਸ ਗੱਲਬਾਤ ਲਈ ਮਜਬੂਰ ਕਰਨ ਵਾਸਤੇ ਜਿੱਥੇ ਪਹਿਲਾਂ ਵਿਧਾਇਕਾਂ ਦੇ ਘਰਾਂ ਦੇ ਘਰਾਓ ਕੀਤੇ ਗਏ ਉੱਥੇ ਅੱਜ ਜਿਹੜੀਆਂ ਆਰਥਿਕ ਫੂਕੀਆਂ ਗਈਆਂ ਹੈ ਤੇ ਇਹ ਵੀ ਫੈਸਲਾ ਕੀਤਾ ਗਿਆ ਸੰਘਾ ਫਰੰਟ ਵੱਲੋਂ ਕਿ ਆ ਜਨਵਰੀ ਮਹੀਨੇ ਦੇ ਅੰਦਰ 92 ਦੇ 92 ਜਿਹੜੇ ਆਪ ਦੇ ਵਿਧਾਇਕ ਨੇ ਉਹਨਾਂ ਦੇ ਘਰਾਂ ਦਾ ਘਰਾਓ ਕੀਤਾ ਜਾਊਗਾ ਉਹਨਾਂ ਦੇ ਘਰਾਂ ਦੇ ਦਰਾਂ ਦੇ ਮੋਰੇ ਧਰਨੇ ਲਾਏ ਜਾਣਗੇ ਤੇ ਜੇ ਸਰਕਾਰ ਨੇ ਫੇਰ ਵੀ ਕੋਈ ਸਾਭ ਦੇ ਨਾਲ ਸਿੱਖਿਆ ਤਾਂ ਜਿਹੜਾ ਬਜਟ ਸੈਸ਼ਨ ਆਣਾ ਹੈ ਉਸ ਬਜਟ ਸੈਸ਼ਨ ਦੇ ਅੰਦਰ ਲਗਾਤਾਰ ਜਿੰਨੇ ਦਿਨ ਬਜਟ ਸੈਸ਼ਨ ਚੱਲੂਗਾ ਤਾਂ ਉਹਦੇ ਮੁਕਾਬਲੇ ਦੇ ਅੰਦਰ ਲਗਾਤਾਰ 5 ਦਿਨ ਜਿਹੜਾ ਚੰਡੀਗੜ੍ਹ ਤੋਂ ਧਰਨਾ ਲਾਇਆ ਜਾਊਗਾ ਜੇ 5 ਦਿਨ ਬਜਟ ਸੈਸ਼ਨ ਚੱਲੂਗਾ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਅੰਦਰ ਸਾਂਝਾ ਫਰੰਟ ਤੇ ਨਾਲ ਮਸਜਿਦ ਸਰਵਜੂਨ ਇਕੱਠੇ ਹੋ ਕੇ ਇਸ ਸੰਦਰਸ਼ ਨੂੰ ਹੋਰ ਤੇਜ਼ ਕਰਨ ਦਾ ਸਿਅਤ ਕਰਾਂਗੇ ਇਹਨਾਂ ਸ਼ਬਦਾਂ ਦਾ ਧੰਨਵਾਦ